ਪੰਜਾਬ ਦੇ ਹਜ਼ਾਰਾਂ ਮੁਲਾਜ਼ਮ ਤਨਖਾਹ ਤੋਂ ਵਾਂਝੇ, ਨਵਾਂ ਡਿਜੀਟਲ ਸਿਸਟਮ ਬਣਿਆ ਮੁਸੀਬਤ। ਤਨਖਾਹਾਂ ਤੋਂ ਲੈ ਕੇ ਰਿਟਾਇਰਮੈਂਟ ਫੰਡ ਤੱਕ ਹਜ਼ਾਰਾਂ ਬਿੱਲ ਖਜ਼ਾਨਾ ਦਫ਼ਤਰਾਂ 'ਚ ਪੈਂਡਿੰਗ, ਵਿੱਤ ਵਿਭਾਗ ਤੋਂ ਹਰੀ ਝੰਡੀ ਦੀ ਉਡੀਕ। ਪੰਜਾਬ ਦੇ ਹਜ਼ਾਰਾਂ ਸਰਕਾਰੀ ਮੁਲਾਜ਼ਮ ਅੱਜ ਵੀ ਮਾਰਚ ਮਹੀਨੇ ਦੀ ਤਨਖਾਹ ਦੀ ਉਡੀਕ ਕਰ ਰਹੇ ਹਨ। ਪ੍ਰਾਪਤ ਜਾਣਕਾਰੀ ਮੁਤਾਬਕ ਖਜ਼ਾਨਾ ਦਫ਼ਤਰਾਂ 'ਚ ਦਸ ਅਪ੍ਰੈਲ ਤੋਂ ਬਾਅਦ ਪਹੁੰਚੇ ਤਨਖਾਹਾਂ ਦੇ ਬਿੱਲ ਹਾਲੇ ਵੀ ਪੈਂਡਿੰਗ ਪਏ ਹਨ। ਇਸ ਦੇ ਪਿੱਛੇ ਵਜ੍ਹਾ ਬਣਿਆ ਹੈ ਨਵਾਂ ਡਿਜੀਟਲ ਦਸਤਖਤ ਸਿਸਟਮ, ਜੋ ਪੰਜਾਬ ਸਰਕਾਰ ਵੱਲੋਂ ਹਾਲ ਹੀ 'ਚ ਲਾਗੂ ਕੀਤਾ ਗਿਆ। ਸੂਤਰਾਂ ਅਨੁਸਾਰ ਕਈ ਵਿਭਾਗਾਂ ਦੇ ਤਨਖਾਹ ਬਿੱਲ ਡਿਜੀਟਲ ਦਸਤਖਤ ਦੀ ਪ੍ਰਕਿਰਿਆ ਕਰਕੇ ਖਜ਼ਾਨਾ ਦਫ਼ਤਰਾਂ ਵਿੱਚ ਦੇਰੀ ਨਾਲ ਪਹੁੰਚੇ, ਜਿਸ ਕਰਕੇ ਉਹਨਾਂ ਦੀ ਅਜੇ ਤੱਕ ਪ੍ਰਕਿਰਿਆ ਨਹੀਂ ਹੋਈ। ਵੱਡੀ ਗਿਣਤੀ ਵਿੱਚ ਮੁਲਾਜ਼ਮ ਅਜੇ ਵੀ ਆਪਣੀਆਂ ਤਨਖਾਹਾਂ ਤੋਂ ਵਾਂਝੇ ਹਨ। ਨਾ ਸਿਰਫ ਤਨਖਾਹਾਂ, ਸਗੋਂ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਹਨ, ਉਹਨਾਂ ਦੀਆਂ ਫਾਈਨਲ ਪੇਮੈਂਟਾਂ ਜਿਵੇਂ ਕਿ ਡੀਪੀ ਫੰਡ, ਲੀਵ ਇਨਕੈਸ਼ਮੈਂਟ ਅਤੇ ਗ੍ਰੈਜੂਇਟੀ ਆਦਿ ਵੀ ਪੈਂਡਿੰਗ ਹਨ। ਇਹ ਸਾਰੇ ਬਿੱਲ ਇੱਕ ਅਪ੍ਰੈਲ ਤੋਂ ਬਾਅਦ ਖਜ਼ਾਨਾ ਦਫ਼ਤਰਾਂ ਵਿੱਚ ਪਹੁੰਚੇ ਹਨ, ਪਰ ਹਾਲੇ ਤੱਕ ਉਹਨਾਂ ਦੀ ਅਦਾਇਗੀ ਨਹੀਂ ਹੋਈ। ਇਸ ਦੇ ਨਾਲ ਹੀ ਜਿਹੜੇ ਮੁਲਾਜ਼ਮ ਜੀਪੀਐਫ ਖਾਤਿਆਂ ਵਿੱਚੋਂ ਐਡਵਾਂਸ ਲੈਣ ਲਈ ਬਿੱਲ ਭੇਜ ਰਹੇ ਹਨ, ਉਹ ਵੀ ਰੁਕਾਵਟ ਦਾ ਸ਼ਿਕਾਰ ਹਨ। ਖਜ਼ਾਨਾ ਦਫ਼ਤਰਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉੱਪਰੋਂ ਵਿੱਤ ਵਿਭਾਗ ਵੱਲੋਂ ਹਰੀ ਝੰਡੀ ਮਿਲਣ ਤੋਂ ਬਾਅਦ ਹੀ ਇਹ ਪ੍ਰਕਿਰਿਆ, ਇਹ ਬਿੱਲ ਪ੍ਰਕਿਰਿਆ ਲਈ ਅੱਗੇ ਵਧਾਏ ਜਾਣਗੇ। ਮੁਲਾਜ਼ਮ ਵਰਗ ਵਿੱਚ ਬੇਚੈਨੀ ਦਾ ਮਾਹੌਲ ਹੈ। ਉਹ ਤਨਖਾਹਾਂ ਦੀ ਉਡੀਕ 'ਚ ਆਪਣੇ ਘਰਾਂ ਦੀਆਂ ਲੋੜਾਂ ਪੂਰੀਆਂ ਕਰਨ ਤੋਂ ਵੀ ਮਜਬੂਰ ਹਨ। ਸਰਕਾਰ ਵੱਲੋਂ ਨਵਾਂ ਤਰੀਕਾ ਲਿਆਉਣਾ ਆਪਣੇ ਆਪ 'ਚ ਇੱਕ ਨਵੀਂ ਚੁਣੌਤੀ ਬਣ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਵਿੱਤ ਵਿਭਾਗ ਕਦੋਂ ਹਰੀ ਝੰਡੀ ਦਿੰਦਾ ਹੈ, ਤਾਂ ਜੋ ਮੁਲਾਜ਼ਮਾਂ ਨੂੰ ਉਹਨਾਂ ਦੀ ਮਿਹਨਤ ਦੀ ਕਦਰ ਵਜੋਂ ਤਨਖਾਹ ਅਤੇ ਹੋਰ ਹੱਕ ਅਦਾਇਗੀ ਮਿਲ ਸਕੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.